ਸਵਾਗਤ ਆ ਕਿਸਾਨ ਵੀਰੋ ਤੁਹਾਡਾ ਪੀਬੀ ਬਾਰਾਂ ਡੈਰੀ ਫਾਰਮਿੰਗ ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਆ ਖੰਨੇ ਮੰਡੀ। ਸਵੇਰ ਸਵੇਰ ਦਾ ਟਾਈਮ ਆ ਜੀ, ਹਜੇ ਡੰਗਰ ਆਉਣਾ ਹੀ ਸ਼ੁਰੂ ਹੋਇਆ।
ਨਾਲ ਕਰਕੇ ਨਹੀਂ ਗੱਡੀਆਂ ਵਿੱਚ ਮੈਂ
ਬਾਕੀ ਜੋ ਵੀ ਆਪਣਾ ਰੇਟ ਰੂਟ ਅੱਜ ਦਾ ਜੀ, ਉਹ ਦਿਖਾਉਂਦੇ ਆ ਤੁਹਾਨੂੰ। ਖੰਨੇ ਮੰਡੀ ਬਾਈ ਦੇਖੋ ਕਿੱਡੀਆਂ ਕਿੱਡੀਆਂ ਮੱਝਾਂ ਆ ਰਹੀਆਂ। ਆਹ ਕਾਰਨਾਂ ਕਰਕੇ ਬਾਈ ਆਪਣੇ ਪੰਜਾਬ ਚੋਂ ਮੱਝਾਂ ਘਟ ਰਹੀਆਂ। ਆਹ ਦੇਖੋ ਕਿੱਡੇ ਕਿੱਡੇ ਜਹਾਜ਼ ਵਰਗੀਆਂ ਮੱਝਾਂ ਜਾ ਰਹੀਆਂ। ਇਹ ਬਿਨਾਂ ਦੁੱਧ ਤੋਂ ਵਿਕਣ ਆਈਆਂ ਮੱਝਾਂ ਏ। ਜਿਹੜੀ ਆਪਣੀ ਪੰਜਾਬ 'ਚ ਮੱਝ ਘਟ ਰਹੀ ਆ, ਆਹ ਕਾਰਨ ਆ। ਆਹ ਝੋਟੀ ਨਾ ਬਾਈ ਜਿਹੜੀ ਬਿਮਾਰੀ ਹੁੰਦੀ ਸਰੇ ਦੀ, ਉਹ ਹੋਈ ਵੀ ਆ ਇਹਨੂੰ। ਦੇਖੋ ਇਹਨੇ ਮੱਥਾ ਵੀ ਛਿੱਲ ਲਿਆ ਆਪਣਾ। ਸਿੰਗ ਸੁੰਗ ਜਮਾਂ ਹੀ ਬੰਦ ਆ ਇਹਦਾ। ਆਹ ਝੋਟੀ ਦੀ ਬਾਈ ਫੇਸ ਕੁਆਲਿਟੀ ਚੈੱਕ ਕਰੋ, ਜਮਾਂ ਹੀ ਸਿਰਾ ਏ। ਐਨ ਕੱਦ ਕੁੱਦ ਵੀ ਵਧੀਆ, ਰਾਜੀ ਝੋਟੀ ਆ ਪੂਰੀ। ਇਹੋ ਜਿਹੀਆਂ ਝੋਟੀਆਂ ਕਾਟੂ ਮਾਲ 'ਚ ਜਾਣ ਕਰਕੇ ਨਾ ਪੰਜਾਬ 'ਚ ਮੱਝਾਂ ਘਟ ਰਹੀਆਂ। ਇਹੋ ਜਿਹੀਆਂ ਝੋਟੀਆਂ ਬਾਈ ਕਾਟੂ ਮਾਲ 'ਚ ਜਾਣ ਕਰਕੇ ਪੰਜਾਬ ਦੇ ਵਿੱਚ ਲੱਖਾਂ ਦੇ ਹਿਸਾਬ ਤੇ ਗਿਣਤੀ ਘਟ ਰਹੀ ਆ। ਆਹ ਦੇਖ ਲਓ ਤੁਸੀਂ, ਸਵੇਰ ਸਵੇਰ ਟਾਈਮ ਦੀ ਵੀਡੀਓ ਹਜੇ। ਇਹਨਾਂ ਕਰਕੇ ਬਾਈ ਲੱਖਾਂ ਦੇ ਹਿਸਾਬ 'ਚ ਗਿਣਤੀ ਘਟ ਰਹੀ ਆ ਪੰਜਾਬ 'ਚ। ਇਹਨਾਂ ਦੇ ਕਾਰਨ ਹੀ ਮੱਝਾਂ ਮਹਿੰਗੀਆਂ ਹੋ ਰਹੀਆਂ। ਥੋੜ੍ਹੀ ਕੁ ਦੇਰ ਬਾਅਦ ਬਾਈ ਲੱਗ ਗਈ ਮੰਡੀ ਭਰਨ, ਲੱਗ ਗਏ ਗਾਹਕ ਘੁੰਮਣ ਬਾਈ, ਇੱਧਰ ਗੇੜੇ ਦੇਈ ਜਾਂਦੇ ਆ। ਹਾਂਜੀ, ਓਕੇ ਜੀ। ਆਹ ਖੜੀ ਹੈ ਬਾਈ ਪੰਜਾਬ ਦੀ ਕਰੀਮ, ਜਿਹੜੀਆਂ ਨੇ ਬੜੇ ਹੋ ਕੇ ਕੁਛ ਨਾ ਕੁਛ ਕਰਨਾ ਦਾ। ਆਹ ਦੇਖ ਲਓ ਛੋਟੇ ਛੋਟੇ ਬੱਚੇ ਜਮਾਂ ਹੀ ਤਿੰਨ ਤਿੰਨ ਮਹੀਨੇ ਦੇ, ਚਾਰ ਚਾਰ ਮਹੀਨੇ ਦੇ, ਪਰ ਦੂਏ ਪਾਸੇ ਚਲੇ ਗਏ। ਇਹਨਾਂ ਦਾ ਕਿਸੇ ਨੇ ਕੁਛ ਨਹੀਂ ਦੇਖਿਆ ਹੈਗਾ। ਇੱਧਰ ਬਾਈ ਇਹਨਾਂ ਦੇ ਸੌਦੇ ਹੋ ਰਹੇ ਆ। ਕੱਟਾ ਦੇਖੋ ਕਿੰਨਾ ਕੰਮ ਦਾ, ਫੁੱਲ ਕੁਆਲਿਟੀ ਦਾ ਕੱਟਾ ਏ। ਹੁਣ ਬਾਈ ਤੁਹਾਨੂੰ ਇੱਕ ਤਾਜੀ ਮੱਝ ਦਿਖਾਉਂਦੇ ਤੋਰ ਕੇ, ਗੱਭਣ ਆ ਮੈਂ ਦਸ ਦਿਨ ਬਾਕੀ ਇਹਦੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਮੰਗਦੇ ਬਾਈ ਦਾ?
ਇੱਕ ਵੀਹ ਮੰਗਦੇ ਆ ਜੀ।
ਕਿ- ਕਿੰਨਵਾਂ ਸੂਆ ਜੀ?
ਦੂਜਾ ਸੂਆ ਸੂਣਾ ਜੀ, ਦਸ ਦਿਨ ਪੈਂਡਿੰਗ ਆ।
ਠੀਕ ਹੈ ਜੀ। ਕਿੰਨੇ ਦਵੋਗੇ ਜੀ?
ਇੱਕ ਦਸ ਦੀ ਦੇ ਦੂਗੇ ਵੀਰੇ।
ਮੋਬਾਈਲ ਨੰਬਰ ਦੱਸਿਓ ਜੀ।
ਸੱਤਰ ਅੱਠ ਸੌ ਸਤੱਤਰ ਜ਼ੀਰੋ ਅਠਾਹਠ ਸਤਾਹਠ।
ਹਾਂਜੀ। ਤੇ ਐਡਰੈਸ ਦੱਸ ਦਿਓ ਆਪਣੇ ਕੀ।
ਆਪਣਾ ਪਿੰਡ ਹੈਗਾ ਜੀ ਸੁਲਤਾਨਪੁਰ, ਜ਼ਿਲ੍ਹਾ ਰੋਪੜ ਆ ਜੀ, ਤਹਿਸੀਲ ਚਮਕੌਰ ਸਾਹਿਬ ਆ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕੇ ਮੈਸ ਲੈ ਕੇ ਆਏ ਵੇ ਜੀ?
ਕੇ ਲੈ ਕੇ ਆਏ ਪਿਆ ਜੀ।
ਠੀਕ ਹੈ ਜੀ, ਧੰਨਵਾਦ। ਇੱਕ ਮੱਝ ਬਾਈ ਤੁਹਾਨੂੰ ਹੋਰ ਦਿਖਾਉਂਦੇ ਤੋਰ ਕੇ। ਬਾਈ ਕਿਆ ਮੰਗਦੇ ਜੀ?
ਮੁੱਲ ਇੱਕ ਦਸ ਹੋਈ ਜੀ।
ਕਿੰਨੇ ਦਵੋਗੇ ਜੀ?
ਲੱਖ ਦੇ ਦਵਾਂਗੇ ਜੀ।
ਕਿੱਥੋਂ ਆਏ ਵੇ ਜੀ?
ਪੱਖੋਕੇ ਤੋਂ ਜੀ।
ਐਡਰੈਸ ਪੂਰਾ ਦੱਸਿਓ ਜੀ ਆਪਣਾ।
ਐਡਰੈਸ ਜ਼ਿਲ੍ਹਾ ਆਪਣਾ ਤਰਨਤਾਰਨ, ਤਹਿਸੀਲ ਤਰਨਤਾਰਨ, ਪਿੰਡ ਪੱਖੋਕੇ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਮੋਬਾਈਲ ਅਠਾਨਵੇਂ ਸੱਤ ਅੱਸੀ ਤੇਰਾਂ ਜ਼ੀਰੋ ਪਚਾਨਵੇਂ ਜੀ।
ਠੀਕ ਹੈ ਜੀ। ਆਪਣਾ ਵਪਾਰ ਦਾ ਕੰਮ ਆ ਜੀ?
ਹਾਂਜੀ, ਵਪਾਰ ਦਾ ਜੀ।
ਠੀਕ ਹੈ ਜੀ। ਬਾਈ ਪਸ਼ੂ ਠੀਕ ਹੈ ਜੀ।
ਦੋ ਮੈਸਾਂ ਲਿਆਂਦੀਆਂ ਸੀ, ਇੱਕ ਵੇਚ ਇੱਕ ਰਹਿ ਗਈ।
ਬਾਈ ਅੱਜ ਖੰਨੇ ਮੰਡੀ ਪਰ ਨਾ ਗਾਹਕ ਆ ਨਾ ਡੰਗਰ ਆ। ਗਾਹਕ ਵੀ ਬਹੁਤ ਘੱਟ ਘੱਟ ਆ ਮੰਡੀ ਪਰ, ਡੰਗਰ ਵੀ ਬਹੁਤ ਜ਼ਿਆਦਾ ਘੱਟੇ ਆ। ਦੇਖੋ ਤੁਸੀਂ ਦੇਖ ਸਕਦੇ, ਟਾਵਾਂ ਟਾਵਾਂ ਮੈਂਸ ਖੜੀ ਆ। ਬਾਈ ਹੁਣ ਤੁਹਾਨੂੰ ਦਿਖਾਉਂਦੇ ਆ ਗਾਇਆਂ। ਗਾਇਆਂ ਦਾ ਕਿਆ ਰੇਟ ਰੂਟ ਚੱਲਦਾ ਕਿੱਕਣਾ ਏ। ਬਾਈ ਇੱਕ ਤਾਂ ਗਰਮੀ ਕਰਕੇ ਮਾਲ ਘੱਟ ਆਉਣ ਲੱਗ ਗਿਆ ਤੇ ਦੂਜਾ ਵਾਢੀ ਬੁੱਢੀ ਪੈ ਗਈ, ਉਸ ਕਰਕੇ ਮਾਲ ਜ਼ਿਆਦਾ ਘੱਟ ਆਇਆ ਬਾਈ। ਦੇਖਦੇ ਵੀ ਮੰਦਾ ਕਿ ਤੇਜ਼ੀ ਅੱਜ ਗਾਇਆਂ ਦੀ। ਇੱਕ ਤੁਹਾਨੂੰ ਬਾਈ ਹੁਣ ਜਰਸੀ ਵੱਛੀ ਤੋਰ ਕੇ ਦਿਖਾਉਂਦੇ ਆ।
ਕਿਹਦੀ? ਗੁਲਾਬੀ ਬਰਨਾ।
ਜਰਸੀ ਵੱਛੀ ਬਾਈ ਗੱਭਣ ਲੈ ਮੋੜ ਲੈ ਮੋੜ ਲਿਆ। ਬਾਈ ਕਿਆ ਮੁੱਲ ਕਰਦੇ ਜੀ?
ਮੁੱਲ ਪਝੱਤਰ ਹਜ਼ਾਰ ਕਰ।
ਕਿੰਨੇ ਦਵੋਗੇ ਜੀ?
ਪੈਂਹਠ ਹਜ਼ਾਰ ਦੀ ਬੱਚੀ ਦੇ।
ਕਿੰਨੇ ਦਿਨ ਬਾਕੀ ਹੈ ਜੀ?
ਵੀਹ ਦਿਨ ਪਏ ਹੋਣਗੇ ਜੀ।
ਮੋਬਾਈਲ ਨੰਬਰ ਦੱਸਿਓ।
ਸਤਾਸੀ ਦੋ ਸੌ ਸੱਤਰ ਚੌਂਹਠ ਸੱਤ ਸੌ ਅਠਾਸੀ।
ਹਾਂਜੀ। ਇੱਕ ਵਾਰ ਉੱਚੀ ਬੋਲਿਓ।
ਸਤਾਸੀ ਦੋ ਸੌ ਸੱਤਰ ਚੌਂਹਠ ਸੱਤ ਸੌ ਅਠਾਸੀ ਜੀ।
ਠੀਕ ਹੈ ਜੀ। ਬਾਈ ਹੁਣ ਦਿਖਾਉਂਦੇ ਤੁਹਾਨੂੰ ਅਫਸਰ ਵੱਛੀਆਂ। ਬਾਈ ਡੱਬੀਆਂ ਔਰ ਜਰਸੀ ਵੱਛੀਆਂ ਲੈ ਕੇ ਆਇਆ ਵਾ ਬਾਈ। ਆਹ ਦੇਖ ਲਓ ਬਾਈ। ਬਾਕੀ ਦੀ ਜਿਹੜੀ ਡਿਟੇਲ ਆ ਬਾਈ ਲੈਂਦੇ ਆਪਾਂ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਐਡਰੈਸ ਔਰ ਨੰਬਰ ਬੋਲ ਦਿਓ ਪਹਿਲਾਂ।
ਵੀਰੇ ਮੇਰਾ ਪਿੰਡ ਹੈਗਾ ਸਰੌਦ, ਮਲੇਰਕੋਟਲਾ ਏਰੀਆ।
ਠੀਕ ਹੈ ਜੀ। ਠੀਕ ਹੈ ਜੀ।
ਫੋਨ ਨੰਬਰ ਹੈਗਾ ਬਿਆਸੀ ਤਿਰਾਸੀ ਚੁਰਾਸੀ ਅਠਾਨਵੇਂ ਪੰਦਰਾਂ।
ਠੀਕ ਹੈ ਜੀ। ਵੀਰ ਜਿਹੜੀ ਆ ਵੱਛੀਆਂ ਹੈ ਜੀ, ਇਹਦੀ ਕਿਆ ਡਿਟੇਲ ਹੈ ਜੀ?
ਹਾਂਜੀ,
ਇੱਕ
ਇਹ ਖੀਰੀਆਂ ਹੀ ਨੇ ਵੀਰੇ, ਸਾਰੀਆਂ ਬੱਚੀਆਂ ਖੀਰੀਆਂ ਨੇ।
ਸਾਰੀਆਂ ਵੱਛੀਆਂ ਖੀਰੀਆਂ ਹੈ ਜੀ।
ਹਾਂ, ਉਹ ਦੋ ਮਹੀਨੇ ਤੋਂ ਲੈ ਕੇ ਡੇਢ ਸਾਲ ਤੱਕ ਦੀ ਬੱਚੀਆਂ ਦੀ ਉਮਰ ਹੈ ਵੀਰੇ ਸਾਰੀ।
ਠੀਕ ਹੈ ਜੀ। ਜੇ ਆਪਣੇ ਕਿਸੇ ਵੀ ਕਿਸਾਨ ਵੀਰ ਨੇ ਵੀ ਤੁਹਾਤੇ ਵੱਛੀ ਲੈਣੀ ਹੋਵੇ ਜੀ, ਆਹ ਨੰਬਰ ਤੇ ਕੰਟੈਕਟ ਕਰ ਸਕਦੇ ਜੀ।
ਹਾਂਜੀ ਹਾਂ ਵੀਰੇ, ਹਰ ਟਾਈਮ ਆਪਣੇ ਲਵੇ ਵੱਛੀ ਹੁੰਦੀ ਹੈ ਜੀ।
ਠੀਕ ਹੈ ਜੀ। ਕਿੰਨੀਆਂ ਵੱਛੀਆਂ ਹੁੰਦੀਆਂ ਵੀਰ ਆਪਣੇ ਕੋਲ?
ਬੱਚੀਆਂ ਦਸ ਬਾਰਾਂ ਤਾਂ ਇਹ ਹਰ ਟਾਈਮ ਆਪਣੇ ਘਰੇ ਹੁੰਦੀ ਨੇ ਵੀਰੇ।
ਠੀਕ ਹੈ ਜੀ।
ਹਾਂ, ਜਰਸੀ ਤੇ ਐਚ ਐਫ ਦੇ ਵਿੱਚ ਸਾਰੇ।
ਠੀਕ ਹੈ ਜੀ, ਸਾਰੀਆਂ ਖੀਰੀਆਂ ਮਿਲੂਗੇ ਕਿ?
ਹਾਂਜੀ ਹਾਂ, ਨਹੀਂ ਖੀਰੀ ਬਾਕੀ ਰੇਟ ਦੇ ਹਿਸਾਬ ਨਾਲ ਆ ਵੀਰੇ, ਦੋ ਦੰਦ ਚਾਰ ਦੰਦ ਬੱਚੇ ਵੀ ਮਿਲਦੇ।
ਇੱਕ ਮਾੜਾ ਜਿਹਾ ਰੇਟ ਦਾ ਆਈਡੀਆ ਦੇ ਦਿਓ ਜੀ।
ਰੇਟ ਵੀਰੇ ਪੰਜ ਹਜ਼ਾਰ ਤੋਂ ਲੈ ਕੇ ਤੀਹ ਪੈਂਤੀ ਹਜ਼ਾਰ ਤੱਕ ਦੀ ਬੱਚੀ ਹੁੰਦੀ ਹੈ ਜੀ ਆਪਣੇ ਕੋਲ।
ਠੀਕ ਆ ਵੀਰ, ਧੰਨਵਾਦ ਜੀ। ਬਾਈ ਬੈੜੀ ਭੂੜ ਗਈ ਮੰਡੀ 'ਚ, ਹਰਾ ਹਰਾ ਹੋ ਗਈ ਸਾਰੇ ਪਾਸੇ। ਬੈੜੀ ਭੂੜ ਗਈ ਬਾਈ ਮੰਡੀ 'ਚ, ਸਾਰੇ ਪਾਸੇ ਹਰਾ ਹਰਾ ਕਰਾਤੀ ਬਾਈਆਂ ਨੇ। ਆ ਦੇਖੋ ਇੱਧਰ ਹਰਾ ਲਾਲਾ ਮਿਟ ਗਈ। ਹੁਣ ਦਿਖਾਉਂਦੇ ਬਾਈ ਤੁਹਾਨੂੰ ਇੱਕ ਬੈੜੀ ਤੋੜ ਕੇ। ਮੋੜ ਲਓ ਜੀ, ਮੋੜ ਲਓ ਬਾਈ। ਬੈੜੀ ਹਜੇ ਨਰਮ ਆ, ਦਿਨ ਲਾਉਂਗੀ ਕਈ ਬਾਈ। ਇਹਦਾ ਬੈੜੀ ਦਾ ਨਾ ਮੁੱਲ ਬਾਈ ਪਝੱਤਰ ਹਜ਼ਾਰ ਕਰਦੇ ਆ।